ਬੀਜੇਪੀ ਨੇ ਇੱਕ ਵਾਰ ਫਿਰ ਸਿੱਖ ਸੈਂਟੀਮੈਂਟਸ ਦਾ ਸਿੱਖ ਆਸਥਾ ਦਾ ਮਜ਼ਾਕ ਬਣਾਇਆ ਇੱਕ ਪਾਸੇ ਤੇ ਇਸ ਟਾਈਮ ਛੋਟੇ ਔਰ ਵੱਡੇ ਸਹਿਬਜ਼ਾਦੇ ਦੀ ਸ਼ਹੀਦੀ ਦਿਹਾੜੇ ਚੱਲ ਰਿਹਾ ਹੈ ਮਾਤਾ ਗੁਜਰਕੌਰ ਛੋਟੇ ਸਹਿਬਜ਼ਾਦੇ ਵੱਡੇ ਸਹਿਬਜ਼ਾਦੇ ਆਇਓ ਦਿਨ ਜਦੋਂ ਸਾਰਾ ਪਰਿਵਾਰ ਗੁਰੂ ਸਾਹਿਬ ਦਾ ਜਿਹੜਾ ਹੈ ਸ਼ਹੀਦ ਹੋ ਗਿਆ ਔਰ ਲੋਕ ਵਿਰਾਗ ਨਾਲ ਸ਼ਰਧਾ ਦੇ ਆਸਥਾ ਦੇ ਜਿਹੜਾ ਸਤਕਾਰ ਹੈ ਉਹ ਛੋਟੇ ਔਰ ਵੱਡੇ ਸਹਿਬਜ਼ਾਦੇ ਇਹਨੂੰ ਮਾਤਾ ਗੁਜਰਕੌਰ ਨੂੰ ਭੇਟ ਕਰ ਰਿਹਾ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਇਹਨਾਂ ਦਿਨਾਂ 'ਚ ਹੀ ਗੁਰੂ ਸਹਿਬਾਨਾਂ ਦਾ ਜਿਸ ਤਰੀਕੇ ਨਾਲ ਕਾਰਟੂਨ ਦੇ ਰਹੇ ਸਿੱਖ ਸੈਂਟੀਮੈਂਟਸ ਦਾ ਸਿੱਖਾਂ ਦਾ ਮਜ਼ਾਕ ਬਣਾਉਣ ਦੀ ਗੱਲ ਕੀਤੀ ਇਹਨੂੰ ਅਸੀਂ ਕੰਡੈਮਨ ਕਰਦੇ ਹਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਕਹਿਣਾ ਚਾਹੁੰਦੇ ਆਂ ਕਿ ਇੱਤੇ ਜ਼ਰੂਰ ਸੀਰੀਅਸ ਨੋਟ ਲਿਆ ਜਾਵੇ ਤੁਹਾਡੀ ਇਹ ਚੁੱਪੀ ਵੀ ਕਈ ਸਵਾਲ ਖੜੇ ਕਰਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮਾਨਸਿਕਤਾ ਹੈ ਗੁਰੂ ਸਹਿਬਾਨਾਂ ਨੂੰ ਲੈ ਕੇ ਸੈਭਜਾਦਿਆਂ ਦੇ ਸਤਿਕਾਰ ਨੂੰ ਲੈ ਕੇ ਵੀ ਇੱਕ ਵਾਰ ਫਿਰ ਉੱਭਰੀ ਐ ਉਹਨਾਂ ਨੇ ਇੱਕ ਇਸ ਕਾਰਟੂਨ ਦੇ ਰਾਹੀਂ ਇੱਕ ਗੁਰੂ ਸਹਿਬਾਨਾਂ ਦਾ ਮਜ਼ਾਕ ਬਣਾਉਣ ਦੀ ਮਜ਼ਾਕ ਘੜਾਉਣ ਦੀ ਕੋਸ਼ਿਸ਼ ਕੀਤੀ ਐ ਜਿਹਦੀ ਜਿੰਨੀ ਵੱਧ ਤੋਂ ਵੱਧ ਕੰਡੈਮਨ ਜਿੰਨੂੰ ਕੀਤਾ ਜਾਵੇ ਉਹਨਾਂ ਘੱਟ ਐ ਔਰ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਐ ਔਰ ਸ਼ਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆ ਮੈਂ ਫੇਰ ਇੱਕ ਵਾਰ ਕਹਿਣਾ ਚਾਹੁੰਦਾ ਇਹ ਸਾਰੇ ਵਿਸ਼ੇ ਨੂੰ ਲੈ ਕੇ ਬਹੁਤ ਸੀਰੀਅਸ तरीके ਨਾਲ ਇਹ ਮਸਲਾ ਜਿਹੜਾ ਹੈ ਟੇਕ ਅਪ ਕਰਨਾ ਚਾਹੀਦਾ ਹੈ ਤਾਂ ਨੋਟਿਸ ਲੈਣਾ ਚਾਹੀਦਾ ਹੈ